ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਆਪਣੇ ਚੈਨਲ Punjab love's kitchen ਤੇ। ਅੱਜ ਆਪਾਂ ਬਣਾਵਾਂਗੇ ਆਟੇ ਦੀ ਪੰਜੀਰੀ। ਪੰਜੀਰੀ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਪੰਜੀਰੀ ਖਾਣ ਨਾਲ ਆਪਾਂ ਨੂੰ ਗਰਮੈਸ਼ ਤਾਂ ਮਿਲਦੀ, ਨਾਲ ਆਪਣੀ ਥਕਾਨ ਕਮਜ਼ੋਰੀ ਉਹ ਵੀ ਦੂਰ ਹੁੰਦੀ ਜੇ ਤੇ ਸਵਾਦ ਵੀ ਬਹੁਤ ਲੱਗਦੀ ਜੇ। ਠੰਡ ਦੇ ਮੌਸਮ ਵਿੱਚ ਜਿੰਨੀ ਪੰਜੀਰੀ ਆਪਾਂ ਖਾਈਏ ਉਨੀ ਹੀ ਥੋੜ੍ਹੀ ਹੁੰਦੀ ਹੈ। ਅੱਜ ਆਪਾਂ ਤੁਹਾਡੇ ਨਾਲ ਪੰਜੀਰੀ ਦੀ ਰੈਸਪੀ ਸ਼ੇਅਰ ਕਰਨ ਲੱਗੇ ਹਾਂ। ਇਹ ਪੰਜੀਰੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਤੇ ਟੇਸਟੀ ਲੱਗਦੀ ਜੇ। ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਇੱਕ ਆਪਾਂ ਭਾਰੇ ਤਲੇ ਦੀ ਕੜਾਈ ਲਵਾਂਗੇ। ਇੱਕ ਵੱਡਾ ਚਮਚ ਆਪਾਂ ਦੇਸੀ ਘਿਓ ਦਾ ਪਾ ਦਿੱਤਾ ਤੇ ਥੋੜ੍ਹੇ ਜਿਹੇ ਇੱਥੇ ਆਪਾਂ ਡਰਾਈ ਫਰੂਟ ਲਏ ਨੇ, ਕਾਜੂ ਲਏ ਨੇ, ਬਦਾਮ ਤੇ ਅਖਰੋਟ ਲਏ ਨੇ। ਇਹ ਤਿੰਨੋਂ ਹੀ ਜਿਹੜੇ ਡਰਾਈ ਫਰੂਟ ਨੇ ਆਪਾਂ 30-30 ਗ੍ਰਾਮ ਲਏ ਨੇ। ਤੁਸੀਂ ਕੋਈ ਵੀ ਡਰਾਈ ਫਰੂਟ ਹੋਰ ਵੀ ਪਾਉਣਾ ਚਾਹੁੰਦੇ ਹੋ ਆਪਣੀ ਪਸੰਦ ਦਾ, ਉਹ ਵੀ ਪਾ ਸਕਦੇ ਜੀ। ਹੁਣ ਇਸ ਘਿਓ ਦੇ ਵਿੱਚ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ, ਭੁੰਨ ਲਾਂਗੇ। ਭੁੰਨੇ ਹੋਏ ਡਰਾਈ ਫਰੂਟ ਦਾ ਟੇਸਟ ਸਵਾਦ ਬਹੁਤ ਵਧੀਆ ਆਉਂਦਾ ਜੀ। ਜਦੋਂ ਇਸ ਦਾ ਹਲਕਾ ਜਿਹਾ ਰੰਗ ਬਦਲ ਜਾਏਗਾ ਨਾ ਤੇ ਡਰਾਈ ਫਰੂਟ ਜਿਹੜਾ ਬਦਾਮ ਹੋਣਗੇ ਉਹ ਫੁੱਲਣਾ ਸ਼ੁਰੂ ਹੋ ਜਾਣਗੇ, ਤਿੜਕਣ ਲੱਗ ਜਾਣਗੇ। ਉਸ ਟਾਈਮ ਆਪਾਂ ਇਸ ਨੂੰ ਇਸ ਘਿਓ ਦੇ ਵਿੱਚੋਂ ਕੱਢ ਲਾਂਗੇ। ਜੇਕਰ ਤੁਸੀਂ ਮੇਰੇ ਚੈਨਲ Punjab love's kitchen ਤੇ ਅੱਜ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਦੋਂ ਲਾਈਕ ਸ਼ੇਅਰ ਤੁਸੀਂ ਕਰਦੇ ਹੋ ਸਾਨੂੰ ਚੰਗਾ ਲੱਗਦਾ ਜੀ। ਤੇ ਡਰਾਈ ਫਰੂਟ ਹਲਕਾ ਜਿਹਾ ਵਧੀਆ ਭੁੱਜ ਗਿਆ। ਹੁਣ ਇਸ ਘਿਓ ਦੇ ਵਿੱਚੋਂ ਆਪਾਂ ਕੱਢ ਲਾਂਗੇ ਤੇ ਇਹ ਬਹੁਤ ਜ਼ਿਆਦਾ ਗਰਮ ਹੈ, ਜਦੋਂ ਇਹ ਆਪਣੀ ਹੀਟ ਦੇ ਨਾਲ ਹੋਰ ਵੀ ਰੰਗ ਬਦਲ ਜਾਣਗੇ। ਇਸੇ ਕੜਾਈ ਵਿੱਚ ਨਾ ਆਪਾਂ ਘਿਓ ਵੱਡੇ 4 ਚਮਚ ਹੋਰ ਪਾ ਲੈਣਾ ਤੇ ਹੁਣ ਆਪਾਂ ਗੁੰਦਾਂ ਇਸ ਦੇ ਵਿੱਚ ਫਰਾਈ ਕਰਾਂਗੇ। ਤੇ ਗੁੰਦਾਂ ਕਾਫੀ ਤਰ੍ਹਾਂ ਦੀਆਂ ਹੁੰਦੀਆਂ ਨੇ, ਪੱਕੀ ਆਪਾਂ ਨੂੰ ਇਹ ਨਹੀਂ ਪਤਾ ਇਹ ਗੂੰਦ ਕਿਸ ਦੀ ਹੈ, ਪਰ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ। ਆਪਾਂ ਇਸ ਨੂੰ ਇਸ ਘਿਓ ਦੇ ਵਿੱਚ ਭੁੰਨ ਲਾਂਗੇ। ਇਹ ਵੱਧ ਘਿਓ ਦੇ ਵਿੱਚ ਹੀ ਭੁੰਨੀ ਜਾਂਦੀ ਹੈ ਤੇ ਫੇਰ ਹੀ ਵਧੀਆ ਪੱਕਦੀ ਜੇ। ਘੱਟ ਘਿਓ ਦੇ ਵਿੱਚ ਇਹ ਕੱਚੀ ਰਹਿ ਜਾਂਦੀ ਹੈ। ਗੈਸ ਆਪਾਂ ਤੇਜ਼ ਕਰ ਲਾਂਗੇ, ਲਗਾਤਾਰ ਇਸ ਨੂੰ ਇਸ ਘਿਓ ਦੇ ਵਿੱਚ ਹਿਲਾਉਂਦੇ ਰਵਾਂਗੇ ਤੇ ਜਦੋਂ ਵਧੀਆ ਪੌਪਕਰਨ ਵਾਂਗੂ ਫੁੱਲ ਜਾਣਗੇ ਨਾ, ਉਸ ਟਾਈਮ ਇਸ ਨੂੰ ਆਪਾਂ ਘਿਓ ਦੇ ਵਿੱਚੋਂ ਕੱਢ ਲਾਂਗੇ। ਗੋਂਦ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਇਹ ਆਪਣੇ ਹੱਡੀਆਂ ਦੇ ਵਾਸਤੇ, ਜੋੜਾਂ ਦੇ ਵਾਸਤੇ ਤੇ ਕਮਰ ਦੇ ਵਾਸਤੇ ਬਹੁਤ ਹੀ ਚੰਗੀ ਏ। ਇਹ ਜਿੰਨੇ ਵੀ ਤਰ੍ਹਾਂ ਦੇ ਤੁਹਾਡੇ ਕੋਲ ਗੋਂਦ ਹੋਏ ਤੁਸੀਂ ਪਾ ਸਕਦੇ ਹੋ। ਤੁਸੀਂ ਇਸ ਦਾ ਜਿਹੜਾ ਪਾਊਡਰ ਹੁੰਦਾ ਉਹ ਵੀ ਪਾ ਸਕਦੇ ਹੋ, ਪਰ ਮੈਂ ਹਮੇਸ਼ਾ ਹੀ ਇਹ ਇਸ ਤਰ੍ਹਾਂ ਹੀ ਸਾਬਤ ਹੀ ਇਹਨੂੰ ਭੁੰਨ ਕੇ ਪਾਉਣੀ ਆ। ਤੇ ਇਹ ਜੀ ਵੇਖੋ ਤੁਸੀਂ ਪੌਪਕਰਨ ਵਾਂਗੂ ਵਧੀਆ ਫੁੱਲ ਗਏ ਨੇ। ਹਾਲੇ ਵੀ ਆਪਾਂ ਇਸ ਨੂੰ ਹੋਰ ਭੁੰਨਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਹਿਲਾ ਹਿਲਾ ਕੇ ਆਪਾਂ ਪਕਾਉਣਾ ਤਾਂ ਕਿ ਇਹ ਕੱਚੀ ਨਾ ਰਹਿ ਜੇ। ਜਦੋਂ ਇਹ ਕੱਚੀ ਰਹਿ ਜੇ ਨਾ ਤੇ ਫਿਰ ਇਹ ਦੰਦਾਂ ਨੂੰ ਚਿਪਕਦੀ ਜੇ, ਠੀਕ ਇਸ ਦਾ ਸਵਾਦ ਨਹੀਂ ਜੇ ਚੰਗਾ ਲੱਗਦਾ ਫਿਰ। ਤੇ ਇਹ ਜਿਹੜੀ ਹੁਣ ਆਪਣੀ ਗੋਂਦ ਇਹ ਵਧੀਆ ਫੁੱਲ ਗਈ ਹੈ, ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਿਆ ਕਿ ਉਹਦੇ ਵਿੱਚ ਪੂਰੀ ਫੁੱਲ ਗਈ। ਹੁਣ ਇਸ ਘਿਓ ਦੇ ਵਿੱਚੋਂ ਆਪਾਂ ਇਸ ਨੂੰ ਕੱਢ ਲਾਂਗੇ। ਜੇਕਰ ਤੁਸੀਂ ਪੀਸੀ ਹੋਈ ਗੂੰਦ ਪਾਣੀ ਹੋਏ ਤੇ ਫਿਰ ਉਸ ਨੂੰ ਘਿਓ 'ਚ ਭੁੰਨਣ ਦੀ ਕੋਈ ਲੋੜ ਨਹੀਂ ਜੇ ਪੈਂਦੀ, ਉਹ ਆਪਾਂ ਸਿੱਧਾ ਹੀ ਪੰਜੀਰੀ ਦੇ ਵਿੱਚ ਸ਼ੁਰੂ ਦੇ ਵਿੱਚ ਪਾ ਸਕਦੇ ਹਾਂ। ਤੇ ਹੁਣ ਇਸੇ ਕੜਾਈ ਦੇ ਵਿੱਚ ਨਾ ਆਪਾਂ ਘਿਓ 3 ਤੋਂ 4 ਚਮਚ ਹੋਰ ਪਾ ਲਾਂਗੇ। ਹੁਣ ਫਿਰ ਆਪਾਂ ਗੁੰਦਾਂ ਹੀ ਇਸ ਦੇ ਵਿੱਚ ਫਰਾਈ ਕਰਾਂਗੇ।
ਇਹ ਗੁੰਦਾਂ ਆਪਾਂ ਲਈਆਂ ਨੇ 20 ਗ੍ਰਾਮ, ਜਿਹੜੀਆਂ ਪਹਿਲਾਂ ਆਪਾਂ ਗੁੰਦਾਂ ਫਰਾਈ ਕੀਤੀਆਂ ਨੇ ਉਹ ਵੀ 20 ਗ੍ਰਾਮ ਲਈਆਂ ਨੇ। ਤੇ ਇਹ ਤੁਸੀਂ ਜਿਹੜੇ ਗੁੰਦਾਂ ਨੇ ਇਹਨੂੰ ਹਮਾਮ ਦਸਤੇ ਦੇ ਵਿੱਚ ਕੁੱਟ ਕੇ ਨਾ ਫਿਰ ਤੁਸੀਂ ਪਾ ਸਕਦੇ ਹੋ, ਫਿਰ ਥੋੜ੍ਹਾ ਜਿਹਾ ਜਲਦੀ ਇਹ ਫਰਾਈ ਹੋ ਜਾਂਦੀਆਂ ਜੇ ਘਿਓ ਦੇ ਵਿੱਚ। ਇਸ ਤਰ੍ਹਾਂ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ ਹੈ ਤੇ ਇਹਨੂੰ ਆਪਾਂ ਲਗਾਤਾਰ ਇਸ ਤਰੀਕੇ ਨਾਲ ਹਿਲਾਉਂਦੇ ਰਹੇ ਸੀ। ਜਿਹੜੀਆਂ ਪਹਿਲਾਂ ਗੁੰਦਾਂ ਆਪਾਂ ਫਰਾਈ ਕੀਤੀਆਂ ਸੀ ਉਹਨਾਂ ਦਾ ਜਿਹੜਾ ਰੰਗ ਸੀ ਉਹ ਪੂਰਾ ਵਾਈਟ ਸੀ, ਚਿੱਟੀਆਂ ਸੀ, ਤੇ ਇਸ ਦਾ ਜਿਹੜਾ ਕਲਰ ਹੈ ਨਾ ਉਹ ਤੁਸੀਂ ਵੇਖ ਸਕਦੇ ਹੋ, ਬਰਾਊਨ ਜਿਹਾ ਕਲਰ ਇਸ ਦਾ ਆ ਗਿਆ ਏ। ਤੇ ਇਹ ਵੀ ਵਧੀਆ ਫਰਾਈ ਹੋ ਗਈਆਂ ਨੇ। ਆਪਾਂ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਇਸ ਨੂੰ ਫਰਾਈ ਕੀਤਾ ਜੇ। ਇਸ ਨੂੰ ਹੁਣ ਆਪਾਂ ਕੜਾਹੀ ਦੇ ਵਿੱਚੋਂ ਕੱਢ ਲਾਂਗੇ। ਹੁਣ ਆਪਾਂ ਇੱਥੇ ਥੋੜ੍ਹੀ ਜਿਹੀ ਸੌਗੀ ਲਈਏ, ਇਸ ਨੂੰ ਇਸ ਘਿਓ ਦੇ ਵਿੱਚ ਫਰਾਈ ਕਰ ਲਾਂਗੇ ਤੇ ਗੈਸ ਫਲੇਮ ਆਪਾਂ ਇੱਥੇ ਲੋ ਰੱਖਾਂਗੇ। ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ। ਬਹੁਤ ਜਲਦੀ ਜਿਹੜੀ ਸੌਗੀ ਹੈ ਨਾ ਫੁੱਲ ਕੇ ਤਿਆਰ ਹੋ ਜਾਂਦੀ ਜੇ। ਜਦੋਂ ਵਧੀਆ ਫੁੱਲ ਜੇ ਆਪਾਂ ਇਹਨੂੰ ਕੱਢ ਲਾਂਗੇ। ਹੁਣ ਆਪਾਂ ਇਸ ਨੂੰ ਕੱਢ ਲਾਂਗੇ ਤੇ ਹਲਕੀ ਜਿਹੀ ਜਦੋਂ ਠੰਡੀ ਹੋ ਜਾਏਗੀ ਉਸੇ ਟਾਈਮ ਹੀ ਆਪਾਂ ਇਸ ਨੂੰ ਪੀਸ ਲੈਣਾ ਜੀ। ਜੇਕਰ ਇਹਨੂੰ ਨਾ ਪੀਸਾਂਗੇ ਇਹ ਪਹਿਲੇ ਵਾਲੀ ਸ਼ੇਪ ਦੇ ਵਿੱਚ ਫੇਰ ਆ ਜਾਏਗੀ। ਇੱਥੇ ਆਪਾਂ ਇੱਕ ਕੌਲੀ ਭਰ ਕੇ ਫੁੱਲ ਮਖਾਣਿਆਂ ਦੇ ਲਈਏ, ਇਹਨੂੰ ਵੀ ਇਸੇ ਘਿਓ ਦੇ ਵਿੱਚ ਆਪਾਂ ਭੁੰਨ ਲਾਂਗੇ। ਲਗਾਤਾਰ ਹਿਲਾਉਂਦੇ ਰਵਾਂਗੇ ਜਦ ਤੱਕ ਇਹ ਵਧੀਆ ਕ੍ਰਿਸਪੀ ਨਹੀਂ ਹੋ ਜਾਂਦੇ। ਇਹਨਾਂ ਨੂੰ ਭੁੰਨਣਾ ਬੜਾ ਜ਼ਰੂਰੀ ਹੁੰਦਾ ਕਿਉਂਕਿ ਨਾ ਇਹ ਫਿਰ ਪਸੀਂਦੇ ਨਹੀਂ ਜੇ ਮਿਕਸੀ 'ਤੇ, ਕਿਉਂਕਿ ਇਹਨਾਂ 'ਚ ਸਿੱਲ ਸਲਾਬ ਬਹੁਤ ਹੁੰਦੀ। ਚੰਗੀ ਤਰ੍ਹਾਂ ਜਦੋਂ ਇਹਨਾਂ ਨੂੰ ਭੁੰਨ ਲਾਂਗੇ ਨਾ ਤੇ ਫਿਰ ਵਧੀਆ ਪੀਸ ਕੇ ਤਿਆਰ ਹੋ ਜਾਣਗੇ। ਇਸ ਨੂੰ ਭੁੰਨਣ ਲੱਗਿਆ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗ ਜਾਂਦਾ ਤੇ ਇਸ ਨੂੰ ਆਪਾਂ ਤੋੜ ਕੇ ਵੇਖ ਲਾਂਗੇ। ਜਦੋਂ ਵਧੀਆ ਇਹ ਟੁੱਟਣ ਲੱਗ ਜਾਣ ਉਸ ਟਾਈਮ ਸਮਝ ਲਓ ਕਿ ਵਧੀਆ ਇਹ ਕ੍ਰਿਸਪੀ ਹੋ ਗਏ ਨੇ, ਨਵੀਂ ਸਲਾਬ ਇਸ ਦੇ ਵਿੱਚੋਂ ਨਿਕਲ ਗਈ ਜੇ। ਤੇ ਕਈ ਵਾਰ ਇਹ ਨਹੀਂ ਵੀ ਤੋੜਿਆ ਟੁੱਟਦੇ ਜੇ, ਚੀੜੇ ਲੱਗਦੇ ਆ, ਪਰ ਜਦੋਂ ਇਹ ਠੰਡੇ ਹੋਣ ਤੋਂ ਬਾਅਦ ਨਾ ਤੇ ਵਧੀਆ ਕ੍ਰਿਸਪੀ ਹੋ ਜਾਂਦੇ ਜੇ। ਹੁਣ ਵਧੀਆ ਇਹ ਆਪਣੇ ਕ੍ਰਿਸਪੀ ਹੋ ਗਏ ਨੇ ਮਖਾਣੇ, ਇਹਨਾਂ ਨੂੰ ਆਪਾਂ ਇਸ ਕੜਾਹੀ ਦੇ ਵਿੱਚੋਂ ਕੱਢ ਲਾਂਗੇ। ਆਪਾਂ ਨਾ ਹੁਣ ਇੱਕ ਕੌਲੀ ਲਈਏ ਤੇ ਜਿਹੜੀ ਗੁੰਦਾਂ ਨੂੰ ਫਰਾਈ ਕਰਕੇ ਰੱਖਿਆ ਸੀ ਇਹਨੂੰ ਇਸ ਤਰੀਕੇ ਆਪਾਂ ਭੋਰ ਲਾਂਗੇ। ਬਹੁਤ ਜਲਦੀ ਇਹ ਵਧੀਆ ਭੁਰ ਕੇ ਤਿਆਰ ਹੋ ਜਾਂਦੇ ਨੇ। ਮੈਂ ਇਸ ਕਰਕੇ ਕੌਲੀ ਨਾਲ ਕਰਨ ਲੱਗੀ ਹਾਂ ਕਿਉਂਕਿ ਨਾ ਜੇਕਰ ਕੋਈ ਵੀ ਇਹਦੇ ਵਿੱਚ ਕੱਚੀ ਹੋਈ ਨਾ ਗੋਂਦ ਉਹ ਆਪਾਂ ਕੱਢ ਸਕਦੇ ਹਾਂ ਫਿਰ। ਤੇ ਮਿਕਸੀ ਦੇ ਵਿੱਚ ਬਿਲਕੁਲ ਵੀ ਪਤਾ ਨਹੀਂ ਜੇ ਚੱਲਦਾ, ਕੱਚੀ ਵੀ ਜਿਹੜੀ ਪੀਸ ਕੇ ਤਿਆਰ ਹੋ ਜਾਂਦੀ ਜੇ। ਤੇ ਇਸ ਨੂੰ ਇਸ ਤਰੀਕੇ ਕਰਨ ਤੋਂ ਬਾਅਦ ਆਪਾਂ ਮਿਕਸੀ 'ਤੇ ਪੀਸ ਸਕਦੇ ਹਾਂ। ਜੇਕਰ ਤੁਸੀਂ ਪੀਸਣਾ ਚਾਹੋ ਤਾਂ ਪੀਸ ਲਓ, ਨਹੀਂ ਤਾਂ ਇਹਨੂੰ ਇਸੇ ਤਰੀਕੇ ਹੀ ਕੌਲੀ ਨਾਲ ਪੀਸ ਕੇ ਪਾ ਸਕਦੇ ਜੇ। ਹੁਣ ਆਪਾਂ ਇਹ ਜਿਹੜੀ ਪੰਜੀਰੀ ਚੁੱਲ੍ਹੇ 'ਤੇ ਬਣਾ ਕੇ ਤਿਆਰ ਕਰਾਂਗੇ। ਚੁੱਲ੍ਹੇ ਵਾਲੀ ਪੰਜੀਰੀ ਦਾ ਬਹੁਤ ਹੀ ਟੇਸਟ ਸਵਾਦ ਵਧੀਆ ਹੁੰਦਾ ਜੇ। ਤੇ ਨਾਲੇ ਇਹ ਜਦੋਂ ਵੀ ਪੰਜੀਰੀ ਤੁਸੀਂ ਬਣਾਉਣੀ ਹੋਏ ਦੇਸੀ ਘਿਓ ਦੇ ਵਿੱਚ ਹੀ ਬਣਾਇਓ। ਤੇ ਇੱਥੇ ਆਪਾਂ ਕੜਾਹੀ ਨੂੰ ਪਹਿਲਾਂ ਮਿੱਟੀ ਲਗਾ ਲਈਏ, ਤਲਾ ਇਸ ਦਾ ਹੌਲਾ ਸੀ ਇਸ ਕਰਕੇ ਥੋੜ੍ਹੀ ਜਿਹੀ ਭਾਰੀ ਮਿੱਟੀ ਆਪਾਂ ਲਗਾਈ ਤਲੇ ਨੂੰ, ਤਾਂ ਕਿ ਜਦੋਂ ਪੰਜੀਰੀ ਬਣਾਉਣ ਲੱਗਿਆਂ ਆਪਣੀ ਜਿਹੜੀ ਪੰਜੀਰੀ ਹੈ ਤਲੇ ਨੂੰ ਨਾ ਲੱਗੇ। ਅੱਗ ਆਪਾਂ ਮੀਡੀਅਮ ਹੀ ਬਾਲਾਂਗੇ, ਵੱਧ ਸੇਕ 'ਤੇ ਪੰਜੀਰੀ ਨਹੀਂ ਜੇ ਵਧੀਆ ਬਣਦੀ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਘਿਓ ਪਾ ਲਾਂਗੇ। ਇੱਥੇ ਆਪਾਂ ਦੇਸੀ ਘਿਓ 1 ਕਿਲੋ ਲਿਆਏ ਤੇ ਦੇਸੀ ਘਿਓ ਦੇ ਵਿੱਚ ਹੀ ਤੁਸੀਂ ਪੰਜੀਰੀ ਬਣਾਇਓ, ਹੋਰ ਕੋਈ ਡਾਲਡਾ ਰਿਫਾਇੰਡ ਦੇ ਵਿੱਚ ਪੰਜੀਰੀ ਸਵਾਦ ਨਹੀਂ ਜੇ ਬਣਦੀ। ਘਿਓ ਨੂੰ ਆਪਾਂ ਗਰਮ ਹੋਣ ਦਿਆਂਗੇ ਤੇ ਜਿੰਨਾ ਆਪਾਂ ਘਿਓ ਲਿਆ ਹੈ ਨਾ ਓਨਾ ਹੀ ਆਪਾਂ ਕਣਕ ਦਾ ਆਟਾ ਪਾਵਾਂਗੇ ਇਸ ਦੇ ਵਿੱਚ। ਆਟੇ ਨੂੰ ਆਪਾਂ ਪਹਿਲਾਂ ਹੀ ਛਾਣ ਕੇ ਰੱਖਿਆ ਹੋਇਆ ਸੀ ਤੇ ਤੁਸੀਂ ਆਟਾ ਚਾਹੋ ਤਾਂ ਥੋੜ੍ਹਾ ਜਿਹਾ ਵਧਾ ਵੀ ਸਕਦੇ ਹੋ, 200 ਗ੍ਰਾਮ ਦੇ ਵੱਧ ਪਾ ਸਕਦੇ ਹੋ।
ਤੇ ਹੁਣ ਆਪਾਂ ਇਹਨੂੰ ਆਟੇ ਨੂੰ ਲਗਾਤਾਰ ਭੁੰਨਣਾ ਹੈ, ਬਿਲਕੁਲ ਵੀ ਨਹੀਂ ਜੇ ਰੁਕਣਾ। ਜਿੰਨਾ ਵਧੀਆ ਆਟੇ ਨੂੰ ਆਪਾਂ ਭੁੰਨਾਂਗੇ ਨਾ, ਓਨੀ ਹੀ ਪੰਜੀਰੀ ਆਪਣੀ ਵਧੀਆ ਬਣ ਕੇ ਤਿਆਰ ਹੋਏਗੀ, ਸਵਾਦ ਬਣੇਗੀ। ਤੇ ਘੱਟ ਸੇਕ 'ਤੇ ਹੀ ਆਪਾਂ ਇਸ ਆਟੇ ਦੀ ਭੁਨਾਈ ਕਰਨੀ ਹੈ। ਸ਼ੁਰੂ ਦੇ ਵਿੱਚ ਜਦੋਂ ਆਪਾਂ ਆਟੇ ਨੂੰ ਹਿਲਾਵਾਂਗੇ ਨਾ, ਆਟਾ ਆਪਾਂ ਨੂੰ ਭਾਰਾ ਲੱਗੇਗਾ। ਜਿਵੇਂ ਜਿਵੇਂ ਇਸ ਨੂੰ ਸੇਕ ਲੱਗਦਾ ਜਾਏਗਾ, ਪੱਕਦਾ ਜਾਏਗਾ, ਆਟੇ ਦੀ ਭੁਨਾਈ ਹੁੰਦੀ ਜਾਏਗੀ ਨਾ, ਉਦੋਂ ਫਿਰ ਇਹ ਹਲਕਾ ਹੋਣਾ ਸ਼ੁਰੂ ਹੋ ਜਾਏਗਾ ਤੇ ਫੁੱਲਣਾ ਸ਼ੁਰੂ ਹੋ ਜਾਏਗਾ। ਜਦੋਂ ਵਧੀਆ ਭੁੱਜੇਗਾ, ਉਸ ਟਾਈਮ ਜਿਹੜਾ ਆਟਾ ਹੈ ਨਾ, ਸਾਰਾ ਘਿਓ ਛੱਡ ਦੇਗਾ ਤੇ ਇਹ ਪਤਲਾ ਹੋ ਜਾਏਗਾ। ਤੇ ਆਪਾਂ ਇੱਥੇ ਰੁਕਣਾ ਬਿਲਕੁਲ ਵੀ ਨਹੀਂ ਤੇ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ। ਤੇ ਜਿਹੜੀ ਅੱਗ ਹੈ ਉਹ ਆਪਾਂ ਮੀਡੀਅਮ ਹੀ ਬਾਲਾਂਗੇ। ਵੱਧ ਜੇਕਰ ਆਪਾਂ ਅੱਗ ਬਾਲਾਂਗੇ ਨਾ, ਆਟਾ ਤਾਂ ਜ਼ਰੂਰ ਜਲਦੀ ਭੁੱਜ ਜਾਂਦਾ ਜੇ, ਪਰ ਉਹ ਸਵਾਦ ਪੰਜੀਰੀ ਨਹੀਂ ਜੇ ਲੱਗਦੀ। ਜਿੰਨਾ ਟਾਈਮ ਆਪਾਂ ਵੱਧ ਆਟੇ 'ਤੇ ਲਾਵਾਂਗੇ ਭੁੰਨਣ ਲੱਗਿਆਂ, ਉਨੀ ਹੀ ਜਿਹੜੀ ਪੰਜੀਰੀ ਦਾ ਟੇਸਟ ਸਵਾਦ ਵੱਧ ਆਏਗਾ। ਤੇ ਬਸ ਇਸੇ ਤਰੀਕੇ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ। ਤੇ ਜਿਹੜਾ ਆਟਾ ਹੈ ਆਪਣਾ ਹਾਲੇ ਭਾਰੀ ਏ, ਤੇ ਜਿਵੇਂ ਜਿਵੇਂ ਇਹਨੂੰ ਸੇਕ ਲੱਗੇਗਾ ਇਹ ਹਲਕਾ ਹੁੰਦਾ ਜਾਏਗਾ। ਆਟੇ ਨੂੰ ਭੁੰਨਣ ਲੱਗੇ ਆਪਾਂ ਨਾ ਜਲਦਬਾਜ਼ੀ ਬਿਲਕੁਲ ਵੀ ਨਹੀਂ ਜੇ ਕਰਨੀ, ਆਰਾਮ ਦੇ ਨਾਲ ਆਪਾਂ ਇਸ ਆਟੇ ਨੂੰ ਭੁੰਨ ਕੇ ਤਿਆਰ ਕਰਨਾ। ਜਦੋਂ ਆਟਾ ਆਪਣਾ ਵਧੀਆ ਭੁੱਜ ਜਾਏਗਾ ਨਾ, ਇਸ ਦੇ ਵਿੱਚੋਂ ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਜਾਏਗੀ ਤੇ ਇਸ ਦਾ ਜਿਹੜਾ ਰੰਗ ਹੈ ਨਾ, ਉਹ ਵੀ ਲਾਲ ਹੋ ਜਾਏਗਾ। ਇਹ ਤੁਸੀਂ ਵੇਖੋ, ਆਟਾ ਆਪਣਾ ਵਧੀਆ ਭੁੱਜ ਗਿਆ ਤੇ ਇਸ ਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਪਤਲਾ ਵੀ ਹੋ ਗਿਆ ਹੈ ਤੇ ਰੰਗ ਵੀ ਇਸ ਦਾ ਬਹੁਤ ਜ਼ਿਆਦਾ ਬਦਲ ਗਿਆ ਹੈ। ਜਦੋਂ ਤੁਹਾਨੂੰ ਲੱਗੇ ਕਿ ਆਟਾ ਆਪਣਾ ਵਧੀਆ ਭੁੱਜ ਗਿਆ, ਉਸ ਤੋਂ ਬਾਅਦ ਵੀ 7 ਤੋਂ 8 ਮਿੰਟ ਆਪਾਂ ਆਟੇ ਨੂੰ ਫਿਰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਹਾਲੇ ਆਪਾਂ ਆਟੇ ਨੂੰ ਹੋਰ ਭੁੰਨਾਂਗੇ। ਜਦੋਂ ਤੁਹਾਨੂੰ ਕੋਈ ਸਮਝ ਨਾ ਲੱਗੇ ਆਟੇ ਦੀ, ਕਿਉਂਕਿ ਜਦੋਂ ਆਪਾਂ ਕਾਫੀ ਟਾਈਮ ਆਟੇ ਦੀ ਭੁਨਾਈ ਕਰਦੇ ਹਾਂ, ਆਪਾਂ ਨੂੰ ਖੁਸ਼ਬੂ ਆਉਣਾ ਹੀ ਬੰਦ ਹੋ ਜਾਂਦੀ। ਜਦੋਂ ਵੀ ਤੁਹਾਡੇ ਕੋਈ ਨੇੜੇ ਤੇੜੇ ਹੋਵੇ, ਤੁਸੀਂ ਉਸ ਤੋਂ ਪੁੱਛ ਸਕਦੇ ਹੋ। ਜਦੋਂ ਉਸ ਨੂੰ ਖੁਸ਼ਬੂ ਵਧੀਆ ਆਉਣਾ ਸ਼ੁਰੂ ਹੋ ਜਾਏ, ਸਮਝ ਲਓ ਕਿ ਆਟਾ ਤੁਹਾਡਾ ਵਧੀਆ ਭੁੱਜ ਕੇ ਤਿਆਰ ਹੋ ਗਿਆ ਜੀ। ਆਪਾਂ ਜਿਹੜਾ ਡਰਾਈ ਫਰੂਟ ਨੂੰ ਭੁੰਨ ਕੇ ਰੱਖਿਆ ਸੀ ਨਾ, ਤੇ ਉਸ ਨੂੰ ਆਪਾਂ ਦਰਦਰਾ ਜਿਹਾ ਕਰਕੇ ਪੀਸ ਲਿਆ। ਤੁਸੀਂ ਕੱਟ ਕੇ ਵੀ ਪਾ ਸਕਦੇ ਜੇ। ਇੱਥੇ ਆਪਾਂ ਖੋਪਾ ਗਰੀ ਲਈਏ ਨਾਰੀਅਲ, ਉਹਨੂੰ ਆਪਾਂ ਮਿਕਸੀ 'ਤੇ ਨਾ ਬਰੀਕ ਪੀਸ ਲਿਆ ਏ। ਉਸ ਦਾ ਟੇਸਟ ਸਵਾਦ ਬਹੁਤ ਹੀ ਵਧੀਆ ਆਉਂਦਾ ਜੀ। ਇੱਥੇ ਆਪਾਂ 7 ਮਗਜ ਲਏ ਨੇ। ਇਹ ਮਗਜ ਤੁਸੀਂ ਜ਼ਰੂਰ ਪਾਇਓ, ਇਸ ਨਾਲ ਟੇਸਟ ਸਵਾਦ ਬਹੁਤ ਹੀ ਵਧੀਆ ਆਉਂਦਾ ਜੇ ਪੰਜੀਰੀ ਵਿੱਚ। ਤੇ ਆਪਾਂ ਵੱਡੇ 4 ਚਮਚ ਕਸਕਾਸ ਦੇ ਲੈਣੇ ਤੇ 2 ਚਮਚ ਆਪਾਂ ਇੱਥੇ ਸੁੰਡ ਦੇ ਪਾਵਾਂਗੇ। ਆਟਾ ਆਪਣਾ ਵਧੀਆ ਭੁੱਜ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਪਹਿਲਾਂ ਸਭ ਤੋਂ ਇਸ ਦੇ ਵਿੱਚ ਪਾਵਾਂਗੇ ਕਸਕਾਸ ਦਾ, ਕਿਉਂਕਿ ਜਿਹੜੀਆਂ ਚੀਜ਼ਾਂ ਨੂੰ ਆਪਾਂ ਨਹੀਂ ਸੀ ਭੁੰਨਿਆ, ਉਹ ਸਭ ਤੋਂ ਪਹਿਲਾਂ ਹੀ ਆਪਾਂ ਪਾਉਣੀਆਂ ਨੇ। ਇਹ ਆਪਾਂ ਚੁੱਲ੍ਹੇ ਦੇ ਉੱਪਰ ਰੱਖ ਕੇ ਕੜਾਈ ਨੂੰ ਫੇਰ ਹੀ ਪਾਉਣਾ, ਥੱਲੇ ਬਿਲਕੁਲ ਵੀ ਨਹੀਂ ਜੇ ਲਾਉਣਾ। ਤੇ ਨਾਲ ਹੀ ਆਪਾਂ ਇਸ ਦੇ ਵਿੱਚ ਸੁੰਡ ਦਾ ਪਾਊਡਰ ਪਾ ਦਿਆਂਗੇ। ਇਹ ਆਪਾਂ ਵੱਡੇ 4 ਚਮਚ ਲਏ ਸੀ। ਸੁੰਡ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ ਤੇ ਕਸਕਾਸ ਦੇ ਵੀ। ਕਸਕਾਸ ਆਪਣੇ ਸਿਰ ਦੇ ਵਾਸਤੇ ਬਹੁਤ ਚੰਗੀ ਏ। ਤੇ ਜੋ ਆਪਾਂ ਮਗਜ ਲਏ ਸੀ ਨਾ, ਇਹ ਵੀ ਹੁਣ ਇਸ ਦੇ ਵਿੱਚ ਪਾ ਲਾਂਗੇ ਤੇ ਇਹਨੂੰ ਵੀ ਆਪਾਂ ਭੁੰਨ ਲਾਂਗੇ, ਕਿਉਂਕਿ ਇਹ ਕੱਚੇ ਸੀ ਨਾ, ਹੁਣ ਇਹਨਾਂ ਦੀ ਜਿਹੜੀ ਭੁਨਾਈ ਹੈ ਵਧੀਆ ਹੋ ਜਾਏਗੀ। ਤੇ ਇਸ ਨੂੰ ਆਪਾਂ 2 ਤੋਂ 3 ਮਿੰਟ ਇਸ ਤਰੀਕੇ ਭੁੰਨਾਂਗੇ।
ਤੇ ਨਾਲ ਹੀ ਆਪਾਂ ਇਸ ਦੇ ਵਿੱਚ ਹੁਣ ਨਾਰੀਅਲ ਦਾ ਬੂਰਾ ਪਾ ਦਿਆਂਗੇ। ਇਹ ਆਪਾਂ ਨਾ ਪੀਸਿਆ ਸੀ ਘਰ ਦੇ ਵਿੱਚ, ਤੇ ਜੋ ਬਾਜ਼ਾਰ ਵਾਲਾ ਬੂਰਾ ਹੁੰਦਾ ਨਾ, ਉਹ ਤੁਸੀਂ ਬਿਲਕੁਲ ਨਾ ਪਾਇਓ, ਕਿਉਂਕਿ ਉਸ ਦੇ ਵਿੱਚੋਂ ਘਿਓ ਨਿਕਲਿਆ ਹੁੰਦਾ ਏ। ਤੇ ਇਹ ਇੱਕ ਪੀਸ ਆਪਾਂ ਲਿਆ ਸੀ ਗਰੀ ਦਾ, ਤੇ ਇਹਨੂੰ ਵੀ ਇਸ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ। ਇਸ ਨੂੰ ਵੀ ਆਪਾਂ 2 ਮਿੰਟ ਤੱਕ ਭੁੰਨਾਂਗੇ, ਲਗਾਤਾਰ ਇਸ ਨੂੰ ਹਿਲਾਉਂਦੇ ਰਵਾਂਗੇ। ਹੁਣ ਇਸ ਦੇ ਵਿੱਚ ਆਪਾਂ ਗੂੰਦਾ ਪਾ ਲਾਂਗੇ। ਗੂੰਦਾ ਤੁਸੀਂ ਚਾਹੋ ਨਾ ਚੰਗੀ ਤਰ੍ਹਾਂ ਬਰੀਕ ਕਰਕੇ ਵੀ ਪਾ ਸਕਦੇ ਹੋ। ਜੇਕਰ ਤੁਸੀਂ ਬਜ਼ੁਰਗਾਂ ਦੇ ਲਈ ਪੰਜੀਰੀ ਬਣਾਉਣੀ ਹੋਏ ਨਾ, ਫਿਰ ਤੁਸੀਂ ਡਰਾਈ ਫਰੂਟ ਅਤੇ ਗੂੰਦਾਂ ਨੂੰ ਪੀਸ ਕੇ ਚੰਗੀ ਤਰ੍ਹਾਂ ਫਿਰ ਹੀ ਪੰਜੀਰੀ ਦੇ ਵਿੱਚ ਪਾਇਆ ਜੇ, ਤਾਂ ਕਿ ਉਹਨਾਂ ਨੂੰ ਖਾਣ ਲੱਗਿਆਂ ਮੁਸ਼ਕਲ ਪਰੇਸ਼ਾਨੀ ਬਿਲਕੁਲ ਵੀ ਨਾ ਆਏ। ਅਤੇ ਇਹ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਵਧੀਆ ਭੁੰਨ ਲਿਆ। ਹੁਣ ਇਸ ਦੇ ਵਿੱਚ ਪਾ ਲਾਂਗੇ ਫੁੱਲ ਮਖਾਣੇ। ਇਹ ਆਪਾਂ ਇੱਕ ਇੱਕ ਚੀਜ਼ ਇਸ ਕਰਕੇ ਇਸ ਦੇ ਵਿੱਚ ਪਾਈਏ ਤਾਂ ਕਿ ਚੰਗੀ ਤਰ੍ਹਾਂ ਇਸ ਦੇ ਵਿੱਚ ਪੰਜੀਰੀ ਦੇ ਵਿੱਚ ਮਿਕਸ ਹੋ ਜਾਣ ਅਤੇ ਭੁੱਜ ਵੀ ਜਾਣ, ਜੇਕਰ ਕਿਸੇ ਦੇ ਵਿੱਚ ਥੋੜ੍ਹੀ ਬਹੁਤੀ ਕਸਰ ਹੋਏ। ਅਤੇ ਹੁਣ ਨਾਲ ਹੀ ਆਪਾਂ ਇਸ ਦੇ ਵਿੱਚ ਜੋ ਪੀਸ ਕੇ ਰੱਖੇ ਸੀ ਬਦਾਮ, ਕਾਜੂ ਅਤੇ ਸੌਗੀ, ਇਹ ਵੀ ਨਾਲ ਹੀ ਆਪਾਂ ਇਸ ਦੇ ਵਿੱਚ ਪਾ ਲਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲਾਂਗੇ। ਹੁਣ ਆਪਾਂ ਇੱਥੇ ਕੜਾਈ ਨੂੰ ਨਾ ਚੁੱਲ੍ਹੇ ਤੋਂ ਉਤਾਰ ਲਾਂਗੇ। ਪੰਜੀਰੀ ਵਿੱਚ ਮਿੱਠਾ ਹਾਲੇ ਆਪਾਂ ਨਹੀਂ ਜੇ ਪਾਇਆ, ਹੁਣ ਮਿੱਠਾ ਆਪਾਂ ਇਸ ਦੇ ਵਿੱਚ ਪਾਵਾਂਗੇ। ਇੱਥੇ ਆਪਾਂ ਗੁੜ ਲਿਆ, ਗੁੜ ਨੂੰ ਨਾ ਛੋਟੇ ਟੁਕੜਿਆਂ ਦੇ ਵਿੱਚ ਆਪਾਂ ਤੋੜ ਲਿਆ। ਗੁੜ ਨੂੰ ਇਸ ਤਰੀਕੇ ਚੰਗੀ ਤਰ੍ਹਾਂ ਛੋਟਾ ਛੋਟਾ ਕਰਕੇ ਆਪਾਂ ਇਸ ਦੇ ਵਿੱਚ ਪਾਉਣਾ, ਚੰਗੀ ਤਰ੍ਹਾਂ ਇਹਨੂੰ ਮਿਲਾ ਲਾਂਗੇ। ਇਹ ਜਿਹੜਾ ਗੁੜ ਹੈ ਨਾ ਆਪਣਾ ਵਧੀਆ ਮੈਲਟ ਹੋ ਜਾਏਗਾ। ਇਸ ਤਰੀਕੇ ਆਪਾਂ ਇਹਨੂੰ ਹਿਲਾਉਂਦੇ ਚੱਲਾਂਗੇ, ਗੁੜ ਆਪਣਾ ਮੈਲਟ ਹੁੰਦਾ ਜਾਏਗਾ। ਇਹ ਆਪਾਂ 1 ਕਿਲੋ ਆਟੇ ਦੇ ਵਿੱਚ 800 ਗ੍ਰਾਮ ਗੁੜ ਪਾਇਆ ਜੇ, ਅਤੇ ਮਿੱਠਾ ਬਿਲਕੁਲ ਪੂਰਾ ਹੋਏਗਾ। ਜੇਕਰ ਤੁਸੀਂ ਘਟਾਉਣਾ ਚਾਹੋ ਤਾਂ ਹੋਰ ਵੀ ਘਟਾ ਸਕਦੇ ਹੋ। ਜੇਕਰ ਤੁਸੀਂ ਮਿੱਠਾ ਥੋੜ੍ਹਾ ਜਿਹਾ ਤੇਜ਼ ਪਸੰਦ ਕਰਦੇ ਹੋ, ਫਿਰ 1 ਕਿਲੋ ਦੇ ਵਿੱਚ 800 ਗ੍ਰਾਮ ਗੁੜ ਬਹੁਤ ਹੁੰਦਾ ਜੇ। ਤੁਸੀਂ ਇੱਥੇ ਚੀਨੀ, ਬੂਰਾ ਖੰਡ ਹੋਰ ਵੀ ਕੋਈ ਪਾਉਣਾ ਚਾਹੁੰਦੇ ਹੋ, ਮਿੱਠਾ ਪਾ ਸਕਦੇ ਜੇ। ਪਰ ਤੁਸੀਂ ਜੇਕਰ ਗੁੜ ਵਾਲੀ ਸ਼ੱਕਰ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ, ਪਰ ਉਸ ਦੀ ਜਿਹੜੀ ਤਸੀਰ ਹੁੰਦੀ ਉਹ ਠੰਡੀ ਹੁੰਦੀ ਜੇ। ਗੁੜ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਇਹ ਪੰਜੀਰੀ ਆਪਣੀ ਵਧੀਆ ਬਣ ਕੇ ਤਿਆਰ ਹੋ ਗਈ। ਗੁੜ ਜਿਹੜਾ ਨਾ ਸਾਰਾ ਵਧੀਆ ਮੈਲਟ ਹੋ ਗਿਆ ਏ। ਜੇਕਰ ਤੁਹਾਡੇ ਗੁੜ ਮੈਲਟ ਨਾ ਨਾ ਹੋਏ, ਫਿਰ ਤੁਸੀਂ ਥੋੜ੍ਹੀ ਦੇਰ ਵਾਸਤੇ ਸੇਕ ਲਵਾ ਸਕਦੇ ਹੋ, ਗੁੜ ਵਧੀਆ ਮੈਲਟ ਹੋ ਜਾਏਗਾ। ਇਸ ਪੰਜੀਰੀ ਨੂੰ ਤੁਸੀਂ ਜਿੰਨਾ ਟਾਈਮ ਮਰਜ਼ੀ ਰੱਖ ਸਕਦੇ ਹੋ। ਇਹ ਪੰਜੀਰੀ ਬਿਲਕੁਲ ਨਾ ਕੋਈ ਸਮੈਲ ਆਏਗੀ, ਨਾ ਖਰਾਬ ਹੋਏਗੀ, ਕਿਉਂਕਿ ਆਪਾਂ ਇੱਥੇ ਪਾਣੀ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਜੇ ਕੀਤਾ। ਇਹ ਤੁਸੀਂ ਪੰਜੀਰੀ ਵੇਖੋ ਆਟੇ ਦੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ, ਜਿੰਨੀ ਇਹ ਦੇਖਣ ਨੂੰ ਵਧੀਆ ਹੈ ਨਾ, ਓਨੀ ਹੀ ਖਾਣ ਨੂੰ ਵੀ ਸਵਾਦ ਜੇ। ਪੰਜੀਰੀ ਬਣਾਉਣ ਦੀ ਰੈਸਪੀ ਜੇਕਰ ਤੁਹਾਨੂੰ ਪਸੰਦ ਆਈ ਹੈ ਨਾ, ਫਿਰ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਜੇ। ਮੈਨੂੰ ਕਮੈਂਟ ਕਰਕੇ ਦੱਸਿਆ ਜੇ ਕਿ ਤੁਹਾਨੂੰ ਪੰਜੀਰੀ ਬਣਾਉਣ ਦੀ ਰੈਸਪੀ ਮੇਰੀ ਕਿਸ ਤਰ੍ਹਾਂ ਦੀ ਲੱਗੀ। ਆਟੇ ਦੀ ਪੰਜੀਰੀ ਤੁਸੀਂ ਇਸੇ ਤਰੀਕੇ ਨਾਲ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਜੇ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।